ਬਠਿੰਡਾ ਦੇ ਖੇਡ ਸਟੇਡੀਅਮ ਦੇ ਨੇੜੇ ਘਨੱਈਆ ਨਗਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਅੰਦਰ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਕੀਤੀ ਅਚਨਚੇਤ ਚੈਕਿੰਗ ਅਤੇ ਬੱਚਿਆਂ ਨੂੰ ਪੁੱਛੇ ਕਈ ਸਵਾਲ ਅਤੇ ਲਾਈ ਉਹਨਾਂ ਦੀ ਕਲਾਸ। ਮੰਗਲਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਬਠਿੰਡਾ ਦੇ ਘਨੱਈਆ ਨਗਰ ਸਰਕਾਰੀ ਪ੍ਰਾਇਮਰੀ ਸਕੂਲ ਦੇ ਅੰਦਰ ਪਹੁੰਚੇ ਅਤੇ ਇੱਥੇ ਜੋ ਅਧੂਰੇ ਕੰਮ ਸਨ, ਉਸ ਸੰਬੰਧੀ ਜਿੱਥੇ ਇੱਥੋਂ ਦੇ ਹੈੱਡ ਟੀਚਰ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਨਾਲ ਨਾਲ ਇਹਨਾਂ ਵੱਲੋਂ ਬੱਚਿਆਂ ਨੂੰ ਕਈ ਸਾਰੇ ਸਵਾਲ ਵੀ ਪੁੱਛੇ ਗਏ ਅਤੇ ਬੱਚਿਆਂ ਨੂੰ ਕੁਝ ਗਿਆਨ ਵੀ ਦਿੱਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਘਨੱਈਆ ਨਗਰ ਸਰਕਾਰੀ ਪ੍ਰਾਇਮਰੀ ਸਕੂਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਜਿੱਥੇ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਉੱਥੇ ਜੋ ਇੱਥੇ ਅਧੂਰੇ ਕੰਮ ਸਨ ਸਕੂਲ ਦੇ, ਉਹ ਵੀ ਇਹਨਾਂ ਵੱਲੋਂ ਇਹਨਾਂ ਦੀ ਆਪਣਾ ਦੇਖ ਰੇਖ ਕੀਤੀ ਗਈ ਕਿ ਕਿਹੜੇ ਕੰਮ ਇੱਥੇ ਅਧੂਰੇ ਹਨ ਅਤੇ ਕਿਹੜੇ ਕੰਮ ਹੋਣ ਵਾਲੇ ਹਨ। ਉੱਥੇ ਇਸ ਸੰਬੰਧੀ ਇੱਥੋਂ ਦੇ ਹੈੱਡ ਟੀਚਰ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਨਾਲ ਨਾਲ ਇਹਨਾਂ ਵੱਲੋਂ ਬੱਚਿਆਂ ਨੂੰ ਸਵਾਲ ਜਵਾਬ ਵੀ ਕੀਤੇ ਗਏ, ਉਹਨਾਂ ਦੀ ਕਲਾਸ ਵੀ ਇਹਨਾਂ ਵੱਲੋਂ ਲਗਾਈ ਗਈ। ਅਸੀਂ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਘਨੱਈਆ ਨਗਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀਆਂ, ਜਿੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਪਹੁੰਚੇ ਹੋਏ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਇਹਨਾਂ ਨੇ ਬੱਚਿਆਂ ਨੂੰ ਸਵਾਲ ਕੀਤੇ ਅਤੇ ਕੀ ਇੱਥੇ ਜਿਹੜੇ ਕੰਮ ਅਧੂਰੇ ਸੀ, ਇਸ ਸੰਬੰਧੀ ਇਹਨਾਂ ਵੱਲੋਂ ਜੋ ਇੱਥੇ ਹੈੱਡ ਟੀਚਰ ਦੇ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ।
कैसे हो बच्चों, ठीक ठाक? बैठो, बैठो। कौन सी क्लास है? चलो, क्या पढ़ा रहे हैं? किसको आता है पढ़ना?
ਦੱਸੋ, ਬੋਲੋ, ਪੜ੍ਹੋ ਬੇਟੇ, ਪੜ੍ਹਨਾ ਆਉਂਦਾ ਹੈ? ਪੜ੍ਹੋ ਬੇਟਾ।
कहाँ लिखा है शॉप?
ਸਰ, ਬੁੱਕ ਤੋਂ ਪੜ੍ਹਦੇ हैं ਸਰ।
अच्छा, बुक से पढ़ो, पढ़ो, दिखाओ। शॉपकीपर,
Class, help, newspaper, music.
नहीं, जहाँ ये क्या हुआ, ये वाला?
बेटा, बोल दो, उधर देखो।
ये वो नहीं, आप ये वो, ये बताओ।
बेटा, रुक जाओ 2 ਮਿੰਟ।
पढ़ो, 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 पढ़ो।
ਚ, ਚ, ਚੀ, ਚੀ, ਚੂ, ਚੂ, ਚੇ, ਚੈ, ਚੌ, ਚੰ, ਚਾ। ਛ, ਛ, ਛੀ, ਛੀ, ਛੂ, ਛੂ, ਛੇ, ਛ, ਛ, ਛ,
ਤੁਸੀਂ ਵੀ ਬੋਲੋ ਬੇਟਾ।
इस स्पेशल राउंड के बारे में क्या बताएंगे कि जो आज उनकी तरफ से आपकी
ਨਹੀਂ, ਇਹ ਕੋਈ ਸਪੈਸ਼ਲ ਨਹੀਂ ਸੀਗਾ। ਇਹ ਅੱਜ ਜਿਹੜਾ ਹੈਗੀ ਹੈ ਸਾਰੇ ਸਕੂਲਾਂ ਵਿੱਚ ਸਕੂਲ ਮੈਨੇਜਮੈਂਟ ਕਮੇਟੀਜ਼ ਦੀ ਮੀਟਿੰਗ ਹੋਣੀ ਸੀ ਤੇ ਮੈਂ ਬਸ ਇੱਥੇ ਇਹ ਸੋਚਿਆ ਕਿ ਹੁਣ ਇੱਕ ਆਧ ਸਕੂਲ ਮੈਂ ਵਿਜ਼ਿਟ ਕਰਾਵਾਂ ਤੇ ਇੱਕ ਵਾਰ ਦੇਖ ਲਿਆ ਕਿ ਅੱਜ ਇੱਥੇ ਜਿਹੜੀ ਹੈ ਕਿ ਐਸਐਮਸੀ ਦੀ ਮੀਟਿੰਗ ਹੋਈ ਜਾਂ ਨਹੀਂ ਹੋਈ ਤੇ ਇਹਨਾਂ ਦੇ ਇਸ਼ੂਜ਼ ਵੀ ਕੀ ਹੈਗੇ ਆ, ਸਕੂਲ ਦਾ ਕਿਵੇਂ ਚੱਲਦਾ, ਕੋਈ ਮਸਲਾ ਤਾਂ ਨਹੀਂ ਹੈ। ਤਾਂ ਬਸ ਇੱਕ ਕੈਜੂਅਲ ਜਿਹੀ ਵਿਜ਼ਿਟ ਸੀਗੀ, ਕੋਈ ਸਪੈਸ਼ਲ ਵਿਜ਼ਿਟ ਨਹੀਂ ਸੀ।
इसमें क्या कुछ आपको देखने के लिए मिला कि इसमें जो कोई आपको लगता है रेनोवेट करना
ਜਿਹੜਾ ਹਾਂ ਹੈਗੀ ਆ, ਇੱਥੇ ਕਈ ਸਾਰੇ ਰੂਮਸ ਹੈਗੇ ਆ ਜਿੱਥੇ ਮੈਨੂੰ ਲੱਗਦਾ ਕਿ ਉਹ ਥੋੜ੍ਹੇ ਜਿਹਾ ਸੀਲਨ ਵੀ ਆਈ ਹੋਈ ਹੈ, ਉਦੋਂ ਰਿਪੇਅਰ ਦੀ ਲੋੜ ਹੈਗੀ ਆ, ਵਾਈਟ ਵਾਸ਼ ਦੀ ਲੋੜ ਹੈਗੀ ਆ। ਕੁਝ ਇਹਨਾਂ ਦੀ ਡਿਮਾਂਡ ਵੀ ਸੀਗੀ ਕਿ ਸਾਨੂੰ ਪ੍ਰੋਜੈਕਟਰਸ ਇੱਕ ਦੋ ਮਿਲ ਜਾਣ ਤਾਂ ਆਪਾਂ ਬੱਚਿਆਂ ਨੂੰ ਜਿਹੜਾ ਹੈਗਾ ਬੈਟਰ, ਇਹਨਾਂ ਦੇ ਕੰਪਿਊਟਰਸ ਲੱਗੇ ਹੋਏ ਨੇ, ਕਨੈਕਟ ਹੋ ਜਾਣਗੇ ਤਾਂ ਬਿਹਤਰ ਤਰੀਕੇ ਨਾਲ ਸਿਖਾ ਸਕਦੇ ਆ। ਤੇ ਮੈਂ ਮੈਡਮ ਨੂੰ ਕਿਹਾ ਹੈਗਾ ਕਿ ਆਪਣੇ ਜਿਹੜੀ ਹੈਗੀ ਡਿਮਾਂਡ ਕਰ ਲੈਣ, ਇਹਨਾਂ ਨੂੰ ਅਗਲੇ ਹਫਤੇ ਫੰਡਸ ਦੇ ਦਿਆਂਗੇ।
ਸਰ, ਇਸ ਤੋਂ ਇਲਾਵਾ ਜਿਵੇਂ ਹੋਰ ਸਕੂਲ ਵੀ ਇਸ ਤਰੀਕੇ ਦੀ ਜ਼ਰੂਰਤਾਂ ਨੇ ਜਿਨ੍ਹਾਂ ਦੀਆਂ, ਉਹਨਾਂ ਦੇ ਵਿੱਚ ਵੀ ਵਿਜ਼ਿਟ ਕੀਤਾ ਜਾਣਾ?
ਠੀਕ ਹੈ, ਜਿਹੜਾ ਆਪਣਾ ਸਾਡੇ ਅੱਜ ਕਈ ਸਾਰੇ ਨਾਇਬ ਤਹਿਸੀਲਦਾਰ, ਐਸਡੀਐਮ, ਉਹਨਾਂ ਨੇ ਵੀ ਸਕੂਲਸ ਵਿਜ਼ਿਟ ਕੀਤੇ ਨੇ ਕਿ ਇੱਕ ਵਾਰੀ ਆਪਾਂ ਦੇਖ ਲਈਏ, ਪਰ ਰੂਟੀਨ ਵਿੱਚ ਵੀ ਸਾਨੂੰ ਫੰਡਸ ਜਿਹੜੇ ਹੈਗੇ ਇਹਨਾਂ ਦੇ ਸਕੂਲਸ ਨੂੰ ਆਉਂਦੇ ਰਹਿੰਦੇ ਆ, ਉਹਨਾਂ ਦੀ ਮੇਨਟੇਨੈਂਸ ਦੇ ਵੀ ਫੰਡਸ ਆਉਂਦੇ ਆ। ਤੇ ਬਾਕੀ ਜੇ ਕੋਈ ਸਕੂਲ ਨੂੰ ਕੋਈ ਸਪੈਸ਼ਲ ਰਿਕੁਆਇਰਮੈਂਟ ਹੁੰਦੀ ਆ, ਮੇਰੇ ਕੋਲ ਆਉਂਦੇ ਆ, ਆਪਾਂ ਉਹਨਾਂ ਨੂੰ ਫੰਡਸ ਜਿਹੜੇ ਕਿ ਆਪਣੇ ਡੀਐਮਐਫ ਜਾਂ ਬਾਕੀ ਜਿਹੜੇ ਹੋਰ ਸਾਧਨ ਨੇ ਉੱਥੇ ਵੀ ਪ੍ਰੋਵਾਈਡ ਕਰਵਾਉਂਦੇ ਆ।
ਸਰ, ਮੋਸਟਲੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਜਾਂ ਹੋਰ ਸਕੂਲੀ ਅਧਿਆਪਕਾਂ ਦੀ ਬਹੁਤ ਵੱਡੀ ਇੱਕ ਘਾਟ।
ਸ਼ਹਿਰ ਵਿੱਚ ਸਾਨੂੰ, ਮੈਨੂੰ ਨਹੀਂ ਲੱਗਦਾ, ਇੱਥੇ ਜਿਹੜੇ ਬਠਿੰਡਾ ਸ਼ਹਿਰ ਦੇ ਸਕੂਲ ਨੇ ਇੱਥੇ ਸਫੀਸ਼ੀਐਂਟ ਹੈਗਾ। ਜ਼ਰੂਰ ਇਸ਼ੂ ਜਿਹੜਾ ਆਉਂਦਾ ਹੈ ਉਹ ਜਿਹੜੇ ਪੈਰੀਫਰਲ ਏਰੀਆਜ਼ ਨੇ, ਬਾਰਡਰ ਏਰੀਆਜ਼ ਨੇ, ਉੱਥੇ ਜ਼ਰੂਰ ਸਾਨੂੰ ਪ੍ਰੋਬਲਮ ਆਉਂਦੀ ਹੈ ਤੇ ਸਰਕਾਰ ਉਹਦੇ ਤੇ ਵੀ ਜਿਹੜਾ ਹੈਗਾ ਸੋਚ ਰਹੀ ਹੈ ਕਿ ਵਿਚਾਰ ਕਰ ਰਹੀ ਹੈ ਕਿ ਇਹਨਾਂ ਨੂੰ ਕਿਵੇਂ ਇਸ ਤਰੀਕੇ ਨਾਲ ਇਹਨਾਂ ਦੀ ਵੈਕੈਂਸੀਜ਼ ਨੂੰ ਫਿਲ ਕੀਤਾ ਜਾਵੇ।
ਸੰਜੇ ਨਗਰ ਦੇ ਵਿੱਚ ਇੱਕ ਸਕੂਲ ਹੈ ਜਿਹੜਾ ਕਿ ਇੱਕ ਸਲਮ ਬਸਤੀ ਟਾਈਪ ਸਕੂਲ ਹੈ, ਜਿਹਦੇ ਵਿੱਚ ਪ੍ਰਿੰਸੀਪਲ ਵੀ ਜਿਹੜੇ ਹੈ ਉਹ ਨਹੀਂ ਹੈ।
ਹੋ ਜਾਣਗੇ, ਪੋਸਟਿੰਗ ਹੋ ਜਾਊਗੀ ਵਿਦ ਟਾਈਮ, ਪਰ ਹਾਲ ਦੀ ਘੜੀ ਕਿਤੇ ਲੋਕਲ ਕਿਸੇ ਨੂੰ ਹੋਰ ਚਾਰਜ ਦਿੱਤਾ ਹੋਣਾ ਹੈ ਡੀਈਓ ਸਾਹਿਬ ਨੇ, ਤੇ ਜੇ ਕੋਈ ਇਸ ਤਰੀਕੇ ਦਾ ਇਸ਼ੂ ਹੈ ਉਹ ਆਪਾਂ ਟੇਕ ਅਪ ਕਰ ਲਵਾਂਗੇ, ਬਟ ਵਿਦ ਟਾਈਮ ਤਾਂ ਹੋ ਹੀ ਜਾਣੇ ਆ, ਸਾਰੇ ਪ੍ਰਿੰਸੀਪਲਸ ਵੀ ਅਪਾਇੰਟ ਹੋ ਜਾਣਗੇ। ਜੀ।